ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਕੁਛ ਨਾ ਕੁਛ ਰੋਜ਼ ਨਵਾਂ ਸਕਰੋਲ ਹੋ ਰਿਹਾ। ਸਰਬਜੀਤ ਕੌਰ ਉਰਫ ਨੂਰ ਹੁਸੈਨ, ਸਰਬਜੀਤ ਕੌਰ wife of Karnail Singh, Noor Hussain wife of Nasir Hussain. ਕਿੰਨਾ ਮਿਲਦਾ ਜੁਲਦਾ ਨਾਮ ਵੀ ਬੜਾ ਛੇਤੀ ਚੇਂਜ ਕਰ ਲਿਆ। ਸੋ ਇਹ ਕਹਾਣੀ ਸੀ ਆਪਣੀ ਸ਼੍ਰੀਮਤੀ ਸਰਬਜੀਤ ਕੌਰ, ਜਿਹੜੀ ਜਲੰਧਰ ਤੋਂ ਸੀਗੇ, ਕਪੂਰਥਲਾ ਡਿਸਟ੍ਰਿਕਟ, ਹਨਾ, ਜਲੰਧਰ ਦੇ ਨੇੜੇ ਹੀ ਆ ਕਪੂਰਥਲਾ। ਸੋ ਇਹ ਰੀਸੈਂਟ ਗਏ ਨਨਕਾਣਾ ਸਾਹਿਬ ਦੀ ਯਾਤਰਾ ਲਈ। ਬੜੇ ਭਾਗਾਂ ਨਾਲ ਇਸ ਚੀਜ਼ ਦੇ ਇੱਕ ਕਹੀਦਾ ਮਿਲਦਾ ਟਾਈਮ ਦਰਸ਼ਨ ਕਰਨ ਲਈ। ਬੜੇ ਕਿਸਮਤ ਵਾਲੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਇਹ ਵੀਜ਼ਾ ਮਿਲਦਾ। ਤੇ ਇਸ ਮੈਡਮ ਨੇ, ਮੈਡਮ ਸਰਬਜੀਤ ਕੌਰ ਜਾਂ ਨੂਰ ਹੁਸੈਨ, ਨੂਰ ਹਸਨ, ਜੋ ਵੀ ਹੈਗੀਆਂ ਨੇ, ਇਹਨਾਂ ਨੇ ਉਸ ਚੀਜ਼ ਦਾ ਪੂਰਾ ਫਾਇਦਾ ਚੁੱਕਿਆ। 9 ਸਾਲ ਦਾ ਪਿਆਰ ਜਿਹੜਾ ਸੀਗਾ, ਉਹ ਹੁਣ 2025 ਚ ਜਾਗਿਆ। ਜਿਹੜੀ ਦੋ ਬੱਚਿਆਂ ਦੀ ਮਾਂ, ਦਾਦੀ ਪੋਤਿਆਂ ਵਾਲੀ, ਉਹਦਾ ਪਿਆਰ ਜਾਗਿਆ ਤੇ ਉਹ ਵੀ ਇੱਕ ਮੁਸਲਮਾਨ ਦੇ ਨਾਲ। ਸੋਚਣ ਵਾਲੀ ਗੱਲ ਆ ਕਿ ਸਾਡੇ ਵਿੱਚ ਕੀ ਕਮੀ ਸੀਗੀ ਜਿਹੜੀ ਇਹਨੂੰ ਮੁਸਲਮਾਨ ਬੰਦਾ ਹੀ ਪਿਆਰਾ ਆਇਆ ਪਿਆ। ਚਲੋ, ਜੋ ਵੀ ਸੀਗਾ। ਹੁਣ ਇੱਥੇ ਕਹਾਣੀ ਕੀ ਬਣਦੀ ਆ? ਕਹਾਣੀ ਇਹ ਆ, ਚਲੋ ਮੈਂ ਦੋ ਇਸ ਚੀਜ਼ ਦੇ ਤੱਥ ਕੱਢੇ ਹੈਗੇ। ਪਹਿਲਾਂ ਇਹਨੂੰ ਸੋਚਦੇ ਹਾਂ ਕਿ ਸਰਬਜੀਤ ਕੌਰ ਵੱਲ। ਸਰਬਜੀਤ ਕੌਰ ਸੀਗੀ ਜਲੰਧਰ, ਪੰਜਾਬ, ਵਾਈਫ ਆਫ ਕਰਨੈਲ ਸਿੰਘ, ਜੋ ਵੀ ਸੀਗਾ। ਨਨਕਾਣਾ ਸਾਹਿਬ ਗਏ ਯਾਤਰਾ ਤੇ, ਵੀਜ਼ਾ ਮਿਲਿਆ। ਕਈ ਇਨਕੁਆਇਰੀਆਂ ਹੁੰਦੀਆਂ, ਉਹ ਕਲੀਅਰ ਹੋਈਆਂ, ਪਾਸਪੋਰਟ ਆਫਿਸ 'ਚ PCC visa ਮਿਲਿਆ, ਮਿਲ ਗਿਆ। ਇਹ ਸੀਗਾ ਕਲੀਨ ਚਿੱਟ। ਮਗਰ ਉਹਦੇ ਟਵਿਸਟ ਕਿੱਥੇ ਆ ਕਿ ਉਹਦੇ ਤੇ ਤਿੰਨ ਮੁਕੱਦਮੇ ਚੱਲ ਰਹੇ, 10 ਤੋਂ ਜ਼ਿਆਦਾ ਉਹਦੇ ਮੁਕੱਦਮੇ ਬੱਚਿਆਂ ਤੇ ਚੱਲ ਰਹੇ। ਇੱਕ ਮੁਕੱਦਮਾ ਉਹਦੇ ਤੇ ਫਰਾਡ ਦਾ ਹੈਗਾ। ਫਿਰ ਉਹਨੂੰ ਪਾਸਪੋਰਟ ਕਿੱਦਾਂ ਬਣ ਗਿਆ? ਜਿਸ ਬੰਦੇ ਤੇ FIR ਹੁੰਦੀ ਆ, ਉਹਦਾ ਪਾਸਪੋਰਟ ਕਿੱਦਾਂ ਬਣ ਗਿਆ? ਚਲੋ, ਪਾਸਪੋਰਟ ਬਣ ਗਿਆ ਕਿਸੇ ਰੀਜ਼ਨ ਕਰਕੇ, ਨਹੀਂ ਵੀ ਹੋਊਗਾ ਮੁਕੱਦਮਾ ਉਹਦੇ ਤੇ ਇੰਨਾ ਹੈਵੀ, ਫਿਰ ਉਹਨੂੰ ਪੁਲਿਸ ਕਲੀਅਰੈਂਸ ਕਿੱਦਾਂ ਮਿਲ ਗਈ ਵੀਜ਼ੇ ਲਈ?
ਇਹ ਸਰਬਜੀਤ ਕੌਰ ਦੇ ਅਕੋਰਡਿੰਗ, ਮਤਲਬ ਉਹਦੇ ਵੱਲੋਂ ਆਪਾਂ ਸੋਚੀਏ ਜਾਂ ਉਹਦੇ ਪੱਖ ਵੱਲੋਂ ਜਾਂ ਉਹਦੇ ਬਿਹਾਫ ਤੇ ਅਸੀਂ ਸੋਚੀਏ ਜਾਂ ਗੱਲ ਕਰੀਏ, ਹਨਾ। ਇੰਨੀਆਂ ਚੀਜ਼ਾਂ ਹੋਈਆਂ ਉਹਦੇ ਨਾਲ ਇੱਥੇ। ਹੁਣ ਘੁੰਮ ਕੇ ਜਾਂਦੇ ਪਾਕਿਸਤਾਨ ਵੱਲ, ਜਿਹੜਾ ਉਹਨਾਂ ਦਾ ਨਾਮ ਹੈਗਾ ਨੂਰ ਹਸਨ ਜਾਂ ਉਹਨਾਂ ਦੇ ਹਸਬੈਂਡ ਨੇਮ ਨਾਸਿਰ ਹੁਸੈਨ। ਉਹ 9 ਸਾਲ ਦੇ ਉੱਥੇ ਸੀਗੇ, ਇੱਕ ਦੂਜੇ ਨੂੰ ਫੇਸਬੁੱਕ ਤੇ ਜੋ ਵੀ ਉਹਨਾਂ ਦਾ ਸੀਗਾ ਅਫੇਅਰ, ਉਹ ਬੰਦਾ ਕਿਉਂ ਨਹੀਂ ਆਇਆ ਇੱਥੇ? ਇਹ ਕਿਉਂ ਗਈ? ਮਤਲਬ ਜਾਂ ਤਾਂ ਉਹਦੇ ਇੰਡੀਆ ਦੇ ਸਟ੍ਰਿਕਟ ਕਾਨੂੰਨ ਸੀਗੇ ਤੇ ਉਹ ਇੱਥੇ ਨਹੀਂ ਆ ਸਕਦਾ, ਜਾਂ ਪਾਕਿਸਤਾਨ ਉਹਨੂੰ ਚਾਹੁੰਦਾ ਸੀ ਉੱਥੇ ਜਾਏ, ਉਹ ਵਾਪਸ ਆਪਣੇ ਮੁਲਕ ਆਏ। ਮੇਰਾ ਕਹਿਣ ਦਾ ਮਤਲਬ ਸਮਝ ਰਹੇ ਹੋ ਆਪ? ਮਤਲਬ ਪਾਕਿਸਤਾਨ ਚਾਹੁੰਦਾ ਸੀਗਾ ਕਿ ਜਿਹੜੀ ਨੂਰ ਹੁਸੈਨ ਹੈਗੀ ਆ ਜਾਂ ਹਸਨ ਆ, ਉਹ ਪਾਕਿਸਤਾਨ ਆਪਣੇ ਮੁਲਕ ਆ ਜਾਏ, ਤਾਂ ਉਹਨੂੰ ਵੀਜ਼ਾ ਦਿੱਤਾ। ਉਹ ਉਹਦੇ 'ਚ ਪੈਸਾ ਲੱਗਾ, ਇੰਡੀਆ 'ਚ ਵੀ ਇੱਥੇ ਲੱਗਾ ਹੋਣਾ ਕਈਆਂ ਨੂੰ। ਹੁਣ ਪੁਲਿਸ ਵੀ ਇਹਦੇ 'ਚ ਹੈ ਇੰਟਰਫੇਰੈਂਸ, ਅਗਰ ਦੋਸ਼ੀ ਪਾਈ ਗਈ ਤੇ ਉਹ ਐਕਸ਼ਨ ਲੈਣਾ ਚਾਹੀਦਾ ਜੀ। ਜੋ ਕਾਂਸਟੇਬਲ ਆ, ਜਿਹਨੇ ਪੁਲਿਸ ਕਲੀਅਰੈਂਸ ਕੀਤੀ ਜਾਂ ਐਸਐਸਪੀ ਜਾਂ ਜੋ ਵੀ, ਉਹਨਾਂ ਨੇ ਇਹਦੀ ਤਹਿਕੀਕਾਤ ਤਾਂ ਕਰਨ ਇਸ ਚੀਜ਼ ਦੀ। ਮਤਲਬ ਹੁਣ ਮੈਨੂੰ ਤਾਂ ਇਹੀ ਨਹੀਂ ਯਕੀਨ ਹੋ ਰਿਹਾ ਕਿ ਉਹ ਇੰਡੀਅਨ ਹੈ ਵੀ ਸੀ ਕਿ ਨਹੀਂ ਸੀ। ਮੈਂ ਕਿਉਂ ਇਸ ਦੋ ਪਹਿਲੂਆਂ ਤੇ ਕਿਉਂ ਗਿਆ ਕਿ ਉਹ ਨੂਰ ਹੁਸੈਨ ਸੀਗੀ, ਉਹ ਇੰਡੀਆ 'ਚ ਇੱਥੇ ਰਹਿ ਰਹੀ ਸੀਗੀ, ਉਹਨੇ ਇੱਥੇ ਵਿਆਹ ਕੀਤਾ। ਬੱਚੇ ਸਲੀਪਿੰਗ ਸੈੱਲ ਜਿਹਨੂੰ ਕਹਿੰਦੇ ਨਾ ਸਲੀਪਿੰਗ ਸੈੱਲ, ਮਤਲਬ ਪੂਰੀ ਜ਼ਿੰਦਗੀ ਕੱਟ ਦਿੰਦੇ ਆ ਘਰੇ ਆਪਣੀ, ਏਦਾਂ ਜ਼ਿੰਦਗੀ ਕਟਾਉਂਦੇ ਆ ਕਿ ਅਸੀਂ ਬਸ ਤੁਹਾਡਾ ਹੀ ਆ। ਜਦੋਂ ਉਹਨਾਂ ਨੂੰ ਪਿੱਛੋਂ ਆਰਡਰ ਆਉਂਦੇ, ਉਹ ਆਪਣਾ ਕੰਮ ਕਰਦੇ। ਕਦੋਂ ਆਏ? 10 ਸਾਲ ਬਾਅਦ, 15 ਸਾਲ ਬਾਅਦ, 20 ਸਾਲ ਬਾਅਦ। ਕਈ ਏਦਾਂ ਦੇ ਹੁੰਦੇ ਆ, ਜ਼ਿੰਦਗੀ ਨਿਕਲ ਜਾਂਦੀ ਹੈਗੀ ਆ ਜੀ। ਉਹ ਹੀ ਇਹ ਆ। ਮਗਰ ਇਹਨੂੰ ਆਪਣਾ ਜਿਹੜਾ ਨਾਸਿਰ ਹੁਸੈਨ ਸੀ ਨਾ, ਉਸ ਅਸਲੀ ਬੰਦੇ ਕੋਲ ਜਾਣਾ ਸੀਗਾ ਇਹਨੇ। ਤੇ ਉਹ ਇਸ ਮਕਸਦ 'ਚ ਬਿਲਕੁਲ ਕਲੀਅਰ ਪਲੇਟਫਾਰਮ ਬਣਾ ਕੇ, ਕਲੀਨ ਐਂਡ ਚਿੱਟ, ਸਿਫਾਰਸ਼ਾਂ ਪਵਾ ਕੇ, ਗਵਾਹੀਆਂ ਪਾ ਕੇ, ਸਭ ਇੱਥੋਂ ਕਲੀਨ ਫਲੋਰ ਬਣਾ ਕੇ ਉਹ ਨਿਕਲ ਗਈ। ਹੁਣ ਇੱਥੇ ਦੋ ਹੋਰ ਕਹਾਣੀਆਂ। ਉਹਨੇ ਵਿਆਹ ਕੀਤਾ ਉੱਥੇ, ਫਿਰ ਵੀਡੀਓ ਰਿਲੀਜ਼ ਕਰਨ ਦਾ ਕੀ ਮਤਲਬ ਹੋਇਆ?
ہن ایتھے فیر دو کہانیاں بندیاں۔ اک تاں اوہنے ایہہ دسن دی کوشش کیتی، سربجیت کور دے ولوں ایہہ دسن دی کوشش، ਸਰਬਜੀਤ نے ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੈਂ ਧਰਮ ਪਰਿਵਰਤਨ ਕਰ ਲਿਆ। ਦੂਜਾ, ਨੂਰ ਹਸਨ ਦੀ ਤਰਫ ਤੂੰ ਅਸੀਂ ایہہ اوہنے بناؤن دی کیتی کہ ਮੈਂ اپنے ਮੁਲਕ ਆ ਗਈ, جیہڑا میں اوتھے اینے سالاں توں رہ رہی سی، ਮੈਂ ہن اپنے ایتھے ہسبینڈ نال ویاہ کر لیا۔ ایہہ دو فلماں سٹوری سیگی، ایہناں نوں کمبائنڈ ہن کریے تے ایتھے ایہہ نکل کے آ رہیا کہ اسیں اک پلیٹ فارم ایہہ بنایا سیگا کہ سکھزم ਨੂੰ ਬਦਨਾਮ کرنا، تے اوہ اوہناں دا مقصد پورا ہو رہیا اس چیز چ۔ کہواں گا کہ گورنمنٹ ایہہ تہانوں لیاؤن واپس تے ਬਿਲਕੁਲ ایداں چیکاں تہاڈیاں وجا دینیاں چاہیدیاں، بالکل کلین بولڈ تہانوں کیتا جائے۔ جیہڑا تسیں ایہہ جانا سیگا، تسیں اوداں بارڈر بھج کے ਨੂਰ ਹਸਨ ਜੀ چلے جاندے، پر ایہہ ਸਰਦਾਰਾਂ ਨੂੰ ਬਦਨਾਮ ਕਰਕੇ ਜਾਣਾ تہاڈا ٹھیک نہیں بنے گا۔ ਪਾਕਿਸਤਾਨੀਓ، ਸੁਧਰ ਜਾਓ۔ ایہہ جیہڑے تہاڈے آہ ملے بیٹھے آ نا، ਜੰਨਤ تہانوں دکھاؤندے آ، جیہڑے ناصر حسین نوں ਜੰਨਤ دکھائی ہونی اے کہ توں بئی اک لے کے آ کسے سکھنی نوں۔ ایہہ بھل جاؤ، تہانوں ایہہ جنتاں نہیں ملنیاں۔ جنتاں ایداں نہیں ملدیاں ہوندیاں۔ جنتاں کوئی قوم لئی، بھلائی لئی ملدیاں ہوندیاں۔ تہاڈیاں وی قرآن ਸ਼ਰੀਫ چ بہت ایداں دیاں چیزاں لکھیاں ہوئیاں۔ ایہہ تہاڈے لئی حلال چیز نہیں سی، جیہڑیاں تسیں ایہہ کم کیتے۔ تہاڈا کوئی بھروسہ نہیں، کوئی نہیں کہہ سکدا۔ بہت تسیں ایہہ بڑا بدنام کرن دا سانوں بنایا پلیٹ فارم۔ کوئی نہیں، بھڑدے وی سردار ای آ تہاਡੇ نال آ کے اوتھے، تے بھڑاں گے وی۔ باقی ہے لہندے پنجاب والے او، مگر تہاڈے وچ وی کئی کھوٹاں ہیگیاں۔ گل نہیں چنگی لگدی۔ اک تہاڈے چ ہے کئی بندے چنگے، مگر ہن اوہناں توں وی من بھر گیا۔ ہن اوہناں توں وی من بھر گیا۔ ہاں، مینوں ناصر دے نام توں چیتے آیا، ناصر ڈھلوں صاحب۔ یار، تہاڈے توں وی من بھر گیا۔ تسیں بڑے چنگے کم کردے او، مگر ہن نہیں دل کردا تہاڈے نال، دل جیہا نہیں ملدا، نہ ای ملنا ہن۔ تہاڈے چ ہور وی بڑے بندے ہیگے آ، مگر کوئی گل نہیں اے تہاڈے چ۔ چلو، جو تسیں کرنا سیگا کرتا، اپنی لے گئے ہن۔
ਤੁਹਾਡੀ ਸੀਗੀ, ਤੁਸੀਂ ਲੈ ਗਏ ਹੋ, ਲੈ ਕੇ ਹੁਣ ਅਸੀਂ ਆਵਾਂਗੇ, ਕਿਉਂਕਿ ਇੱਥੇ ਜੋ ਕਾਂਡ ਕਰਕੇ ਗਈ ਹੈ, ਹੁਣ ਇੱਥੇ ਸਜ਼ਾ ਅਸੀਂ ਪਾਵਾਂਗੇ। ਹੁਣ ਉਹਨੂੰ ਚੰਗੇ ਲਪੇਟੇ ਪਾ ਕੇ ਸਜ਼ਾ ਦੇਵਾਂਗੇ। ਇਹ ਸਾਡੀ ਗੌਰਮੈਂਟ ਦਾ ਬਹੁਤ ਵੱਡਾ ਤੁਹਾਡੇ ਲਈ ਇੱਕ ਗਿਫਟ ਹੋਏਗਾ। ਹੋਰ ਜਿਹੜਾ ਇੱਥੇ ਦੀਆਂ ਵਿੱਚ ਕਈ ਬੰਦੇ ਜਿਹੜੇ ਸਿਫਾਰਸ਼ਾਂ ਉਹਦੀਆਂ ਲਾਈਆਂ, ਬਖਸ਼ੇ ਤੁਸੀਂ ਵੀ ਨਹੀਂ ਜਾਣੇ, ਕਿਉਂਕਿ ਦੇਖੋ, ਕਣਕ ਦੇ ਨਾਲ ਘੁਣ ਤਾਂ ਪਿਸਦਾ ਹੁੰਦਾ, ਹਨਾ? ਤੇ ਉਹ ਤਾਂ ਹੁਣ ਰੱਬ ਜਾਣੇ ਕਿੱਦਾਂ ਤੁਸੀਂ ਉਹਨੂੰ ਪੁਲਿਸ ਕਲੀਅਰੈਂਸ ਦੇ ਦਿੱਤੀ, ਕਿੱਦਾਂ ਤੁਸੀਂ ਉਹਨੂੰ ਪਾਸਪੋਰਟ ਬਣਨ ਦਾ ਜਿਹੜਾ LIU ਤੋਂ ਸਰਟੀਫਿਕੇਸ਼ਨ ਦੇ ਦਿੱਤਾ। ਏਦਾਂ ਦਾ ਘਟਨਾ ਹੋਣੀ, ਇੱਕ ਸਰਦਾਰਨੀ ਮੁਸਲਮਾਨ ਬਣ ਗਈ ਜਾਂ ਮੁਸਲਮਾਨਣੀ ਇੱਕ ਇੱਥੇ ਸਰਦਾਰਨੀ ਬਣ ਕੇ ਇੰਨੇ ਸਾਲ ਰਹੀ, ਨਿਆਣੇ ਵੀ ਰੱਖੇ, ਫਿਰ ਉਹ ਆਪਣਾ ਮਕਸਦ ਇੱਥੇ ਕੀ ਕੀ ਕਰਕੇ ਗਈ ਹੋਊਗੀ, ਪਤਾ ਨਹੀਂ, ਹਨਾ? ਕੁਛ ਕੋਈ ਹਿਸਟਰੀ ਨਹੀਂ ਹੈ ਉਹਦੀ, ਕਿਤੇ ਨਹੀਂ ਹੈ ਕੋਈ। ਸਾਇਲੈਂਟ ਕਿਲਿੰਗ ਕੀ ਕਰ ਗਈ ਹੋਏਗੀ, ਕੁਛ ਕਹਿ ਸਕਦੇ? ਕੁਛ ਨਹੀਂ ਕਹਿ ਸਕਦੇ। ਹੁਣ ਜੋ ਵੀ ਹੈਗਾ, ਬ੍ਰੇਨ ਵਾਸ਼ ਮੰਨ ਲਓ ਜਾਂ ਉਹਨੇ ਇੱਥੇ ਰੈਕੀ ਕੀਤੀ ਜਾਂ ਕੁਛ ਕਰ ਲਓ। ਹੁਣ ਸਵਾਲ ਆਉਂਦਾ ਹੈਗਾ ਨੈਕਸਟ ਸਟੈਪ ਕਿ ਅੱਗੇ ਅਸੀਂ ਕੀ ਕਰਨਾ। ਹੁਣ ਇਹ ਜਿਹੜੀ ਨਨਕਾਣਾ ਸਾਹਿਬ ਦੀ ਯਾਤਰਾ ਜਿਹੜੀ ਹੁੰਦੀ ਹੈ, ਇਹ ਬੜੀ, ਮਤਲਬ, ਇਹਦੇ 'ਚ ਬਹੁਤ ਸਟ੍ਰੈਟਜੀ ਨਾਲ ਕੰਮ ਕੀਤਾ ਜਾਂਦਾ। ਬੰਦੇ ਆਪਣੀ ਐਪਲੀਕੇਸ਼ਨਸ ਦਿੰਦੇ ਆ, ਬਹੁਤ ਕੁਛ ਕਰਦੇ ਹੈਗੇ, ਕਈਆਂ ਨੂੰ ਵੀਜ਼ਾ ਮਿਲਦਾ, ਕਈਆਂ ਨੂੰ ਰਿਜੈਕਟ ਕਰ ਦਿੰਦੇ ਆ, ਹਨਾ? ਹੁਣ ਨੈਕਸਟ ਸਟੈਪ ਕੀ ਆ? ਅਗਲੇ ਸਾਲ ਜਾਂ ਜੋ ਵੀ ਅੱਗੇ ਸਾਡੀ ਯਾਤਰਾ ਹੋਣੀ ਹੈ, ਉਹਦੇ ਤੇ ਕੀ ਇਫੈਕਟ ਪਊਗਾ? ਉਹਦੇ ਤੇ ਬਹੁਤ ਗਹਿਰਾ ਇਫੈਕਟ ਪੈਣਾ। ਜਿਹੜੇ ਪਲਾਨ ਕਰ ਰਹੇ ਸੀ ਨੈਕਸਟ ਈਅਰ ਲਈ, ਨਨਕਾਣਾ ਸਾਹਿਬ ਦੀ ਯਾਤਰਾ ਲਈ, ਬਹੁਤ ਵੱਡਾ ਇੰਪੈਕਟ ਪੈਣਾ ਹੁਣ। ਹੁਣ ਇਹਦੇ 'ਚ ਸਾਨੂੰ ਬਹੁਤ ਸੋਚਣਾ ਪੈਣਾ, ਕਿਉਂਕਿ ਇਸ ਯਾਤਰਾ ਦੇ ਵਿੱਚ ਕਈ ਚੀਜ਼ਾਂ ਇਨਵੋਲਵ ਹੁੰਦੀਆਂ। ਪੰਜਾਬ ਗੌਰਮੈਂਟ, ਭਾਰਤ ਸਰਕਾਰ, SGPC, ਆਪਣੀ ਸਿੱਖ ਕਮਿਊਨਿਟੀ, ਪਾਕਿਸਤਾਨ, ਪੰਜ ਬੰਦੇ, ਐਮਬੈਸੀ, ਇੰਡੀਅਨ ਐਮਬੈਸੀ, ਇੰਡੀਅਨ ਇੰਟੈਲੀਜੈਂਸੀ, ਹਨਾ, CID, ਸਭ ਇਹਦੇ 'ਚ ਇਨਵੋਲਵ ਨੇ, ਕਿਉਂਕਿ ਇੱਕ ਇਹ ਸਾਡਾ ਇੱਦਾਂ ਦਾ ਪੜੋਸੀ ਗੰਦਾ ਮੁਲਕ ਹੈਗਾ ਜਿਹਦੇ ਲਈ ਸਾਨੂੰ ਬਹੁਤ ਬਹੁਤ ਚਤੁਰਾਈ ਨਾਲ ਕੰਮ ਕਰਨਾ ਪੈਂਦਾ। ਸੋ ਹੁਣ ਨੈਕਸਟ ਸਟੈਪ ਕੀ ਗੌਰਮੈਂਟ ਲੈਂਦੀ ਹੈ?
ਹੁਣ ਇੱਕ ਤਾਂ ਬਹਾਨਾ ਇਹ ਮਿਲ ਗਿਆ ਕਿ ਅਸੀਂ ਯਾਤਰਾ ਬੰਦ ਕੀਤੀ ਜਾਏ। ਰੀਸੈਂਟ ਤੁਸੀਂ ਦੇਖਿਆ ਸੀਗਾ, ਗੌਰਮੈਂਟ ਨੇ ਇਸ਼ੂ ਵੀ ਕੀਤਾ ਸੀਗਾ ਕਿ ਅਸੀਂ ਬੰਦ ਕਰ ਰਹੇ ਹਾਂ, ਬਟ ਫਿਰ ਬਹਾਲ ਕੀਤੀ। ਗੌਰਮੈਂਟ ਕਿੰਨਾ ਚੰਗਾ ਉਪਰਾਲਾ ਕਰਦੀ, ਉਹ ਫਿਰ ਬਹਾਲ ਕੀਤੀ। ਔਰ ਇਹ ਥੱਪਾ ਲੱਗਾ ਸਾਡੇ ਉੱਪਰ। ਜਿਹੜੇ ਲੋਕ ਇਹ ਕਹਿੰਦੇ ਆ ਨਾ ਕਿ ਉਹਦਾ ਬ੍ਰੇਨ ਵਾਸ਼ ਕੀਤਾ, ਯਾਰ ਬ੍ਰੇਨ ਵਾਸ਼ ਕਰਨਾ ਚਲੋ ਮੰਨ ਲੈਂਦੇ ਆ, ਕਰਤਾ ਹੋਊਗਾ, ਇਹ ਤੋਂ ਕਿਉਂ ਨਹੀਂ ਕੀਤਾ ਗਿਆ ਉਹਦਾ, ਨਾਸਿਰ ਹੁਸੈਨ ਦਾ, ਹੈਂ, ਜਿਹੜਾ ਉੱਥੇ ਰਹਿੰਦਾ ਹੈਗਾ ਸ਼ੇਖੂਪੁਰਾ 'ਚ, ਇਹਦਾ ਕਿਉਂ ਨਹੀਂ ਹੋਇਆ ਪਾਕਿਸਤਾਨੀ ਇਹਦਾ? ਇਹਦਾ ਕਿਉਂ ਹੋਇਆ ਬੀਬੀ ਦਾ? ਉਹ ਤਾਂ ਕੋਈ ਚੰਗਾ ਭਲਾ ਹੈ। ਬ੍ਰੇਨ ਵਾਸ਼ ਕਰਨਾ ਸੌਖਾ ਵੀ ਨਹੀਂ ਹੈ, ਮਗਰ ਔਖਾ ਵੀ ਨਹੀਂ ਹੈ। ਬ੍ਰੇਨ ਵਾਸ਼ ਕਰਨਾ ਵੀ ਔਖਾ ਨਹੀਂ ਹੈ ਕੋਈ। ਮੈਂ ਕਹਿੰਦਾ ਕੋਈ 2 ਮਹੀਨੇ ਕਿਸੇ ਨਾਲ ਮਾਥਾ ਪੱਚੀ ਕਰਦੇ ਰਹੋ। ਅੱਜ ਕੱਲ੍ਹ ਜਿਹੜੀਆਂ ਤੁਹਾਡੀਆਂ ਕੰਪਨੀਆਂ ਕੀ ਹੁੰਦੀਆਂ ਨੇ, MLC ਆ ਕੰਪਨੀਆਂ ਜਿਹੜੀਆਂ, MLM ਕੀ ਜੋ ਵੀ ਹੈ ਕਿਆ ਮਾਰਕੀਟਿੰਗ ਵਾਲੀਆਂ, ਕਿੱਦਾਂ ਬ੍ਰੇਨ ਵਾਸ਼ ਕਰ ਦਿੰਦੀਆਂ ਹਨ। ਸੇਮ ਇਹੀ ਚੀਜ਼ ਹੈਗੀ ਆ, ਕਿਸੇ ਨੂੰ ਪੜ੍ਹਤੀ ਪੜ੍ਹਾਉਣੀ, ਉਹਨੂੰ ਇੰਨਾ, ਉਹਨੂੰ ਉਸ ਚੀਜ਼ 'ਚ ਢਾਲ ਕੇ ਤਰਾਸ਼, ਕਹਿੰਦੇ ਨਾ ਚਾਕੂ ਦੀ ਧਾਰ ਨੂੰ ਦੂਰੋਂ ਢਾਲ ਕੇ ਲਿਆਓ ਤੇ ਉਹ ਤਿੱਖੀ ਹੁੰਦੀ ਆ। ਉਹ ਵੀ ਇੱਕ ਤਰੀਕੇ ਦਾ ਬ੍ਰੇਨ ਵਾਸ਼ ਹੋ। ਬਟ ਇਹਨੂੰ 9 ਸਾਲ ਲੱਗੇ ਹੋ ਬ੍ਰੇਨ ਵਾਸ਼ ਨੂੰ। ਇਹ ਸਭ ਇੱਕ ਮਨ ਘੜਤ ਦੀਆਂ ਕਹਾਣੀਆਂ ਨੂਰ ਹਸਨ ਜੀ ਦੀਆਂ। ਦਰਮਿਆਨਾ ਜਿਹਾ ਬੰਦਾ ਕੋਈ ਛੋਟੀ ਜਿਹੀ ਦੁਕਾਨ ਚਲਾਉਂਦਾ, ਚਲੋ ਉਹਦਾ ਬਿਜ਼ਨਸ ਆ ਜੋ ਵੀ ਹੈ, ਹਨਾ? ਕੀ ਇੱਥੋਂ ਜਾ ਕੇ ਉੱਥੇ ਕੀ ਖੱਟੇਂਗੇ? ਜਿਹੜੇ ਤਿੰਨ ਮੁਕੱਦਮੇ ਸੀਗੇ, ਉਹ ਵੀ ਕਹਿੰਦੇ ਕਿ ਤੂੰ ਕੋਈ ਖਾਸ ਨਹੀਂ ਸੀਗੇ। ਕੋਈ ਕਦੇ ਨਾ ਕਦੇ ਤਾਂ ਜੋ ਤੈਨੂੰ ਸਾਲ 2 ਸਾਲ ਦੀ ਸਜ਼ਾ ਹੁੰਦੀ, ਛੁੱਟ ਹੀ ਜਾਣਾ ਸੀਗਾ। ਹੁਣ ਦੱਸ, ਜਿਹੜਾ ਆਹ ਕੰਮ ਕੀਤਾ, ਇਹਦੇ ਛੁੱਟ ਜਾਏਗੀ? ਨੂਰ ਹਸਨ, ਪਤਾ ਨਹੀਂ ਨੂਰ ਹਸਨ ਆ ਕਿ ਸਰਬਜੀਤ ਕੌਰ ਆ। ਯਾਰ, ਨਾਮ ਵੀ ਤੂੰ ਬਦਨਾਮ ਕਰਤਾ ਸਰਬਜੀਤ। ਇੱਕ ਉਹ ਵੀ ਸਰਬਜੀਤ ਸਿੰਘ ਜਿਹੜਾ ਪਾਕਿਸਤਾਨ ਦੀ ਜੇਲ੍ਹ 'ਚ ਰਿਹਾ ਇੰਨੇ ਸਾਲ। ਸਰਬਜੀਤ ਨੂੰ ਵੀ ਤੂੰ, ਜਿਸ ਬੰਦੇ ਦੇ ਉੱਪਰ ਇੰਨੀਆਂ ਫਿਲਮਾਂ ਬਣ ਗਈਆਂ, ਇੰਨਾ ਅਸੀਂ ਯਤਨ ਕੀਤੇ ਕਿ ਉਹ ਵਾਪਸ ਆ ਜਾਏ। ਤੇਰੀ ਕੀ, ਕੋਈ ਗੱਲ ਨਹੀਂ। ਨੂਰ ਹਸਨ ਸਭ ਤੋਂ ਗੰਦਾ ਤੇ ਘਿਨੌਣਾ ਕੰਮ ਕਰਦੀ।